Of the alumni of Punjab University, they have the capacity, caliber, experience, exposure to secure big results for Punjab University. Let me indicate from this place, Punjab University has to turn around. We have Haryana as a state. It was part of Punjab University earlier. Affiliation of colleges used to take place. I will work and bring it about consensually. I believe in the wisdom of the Punjab Minister, uh, Chief Minister. I will interact with him. I am sure he will take a step in that direction. This university has to go a great way. I think I should not uh, engage into more, but I'll tell you one thing. On certain situations, we are starting at the same time with global universities. And that is, oh, in research also, disruptive technologies, artificial intelligence, Internet of Things.
ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਨੇ ਅੱਜ ਜਿਹੜਾ ਪੰਜਾਬ ਯੂਨੀਵਰਸਿਟੀ 'ਚ ਬਿਆਨ ਦਿੱਤਾ ਹੈ ਕਿ ਹਰਿਆਣੇ ਦੇ ਕਾਲਜਾਂ ਨੂੰ ਅਫੀਲੀਏਸ਼ਨ ਦਿੱਤੀ ਜਾਵੇ ਪੰਜਾਬ ਯੂਨੀਵਰਸਿਟੀ ਵਿੱਚ, ਇਹਨੂੰ ਅਸੀਂ ਸਿਰੇ ਤੋਂ ਖਾਰਿਜ ਕਰਦੇ ਹਾਂ। ਜਗਦੀਪ ਧਨਖੜ ਜੀ ਬਤੌਰ ਚਾਂਸਲਰ ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕਿ ਉਹ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰਨ। ਉਹ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਹੈ, ਉਹਨਾਂ ਦਾ ਜਿਹੜਾ ਕੰਡਕਟ ਹੈ ਬਤੌਰ ਵਾਈਸ ਪ੍ਰੈਜ਼ੀਡੈਂਟ ਹੀ ਨਜ਼ਰ ਆਉਣਾ ਚਾਹੀਦਾ, ਨਾ ਕਿ ਭਾਜਪਾ ਦੇ ਲੀਡਰ ਦੀ ਤਰ੍ਹਾਂ। ਦੂਸਰੀ ਗੱਲ, ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਨਾ ਸਿਰਫ ਇਮੋਸ਼ਨਲ ਬਲਕਿ ਹਿਸਟੋਰੀਕਲ ਔਰ ਕਨਸਟੀਟਿਊਸ਼ਨਲ ਰਾਈਟ ਹੈ। ਇਹ ਸਾਡੀ ਸਿਰਮੌਰ ਸੰਸਥਾ ਹੈ। ਮੇਰਾ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਸਵਾਲ ਹੈ ਕਿ ਜਿਸ ਤਰੀਕੇ ਨਾਲ ਜਗਦੀਪ ਧਨਖੜ ਜੀ ਨੇ ਭਾਜਪਾ ਦੇ ਏਜੰਡੇ ਨੂੰ ਅੱਜ ਅੱਗੇ ਵਧਾਇਆ, ਕਿ ਪੰਜਾਬ ਭਾਜਪਾ ਹੁਣ ਧਨਖੜ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਧਰਨਾ ਲਾਊਗੀ? ਕਿਆ ਤੁਸੀਂ ਇਸ ਬਿਆਨ ਨੂੰ ਕੰਡੈਮ ਕਰਦੇ ਹੋ ਕਿ ਇਸ ਨਾਲ ਐਗਰੀ ਕਰਦੇ ਹੋ? ਤੁਹਾਡੀ ਵੀ ਜਿਹੜੀ ਰਾਜਨੀਤੀ ਹੁਣ ਐਕਸਪੋਜ਼ ਹੋ ਜਾਊਗੀ। ਲੇਕਿਨ ਅਸੀਂ ਬੜਾ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਜਗਦੀਪ ਧਨਖੜ ਜੀ ਨੂੰ ਵੀ ਔਰ ਭਾਜਪਾ ਨੂੰ ਵੀ, ਪੰਜਾਬ ਯੂਨੀਵਰਸਿਟੀ 'ਚ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਅਸੀਂ ਕਿਸੇ ਹੋਰ ਕਿਸੇ ਹੋਰ ਸੂਬੇ ਨੂੰ ਇਹਦੇ ਤੇ ਕਿਸੇ ਤਰ੍ਹਾਂ ਦਾ ਅਧਿਕਾਰ ਦਈਏ।